ਪੀ ਕੇ ਆਉਣਗੇ ਇਹ ਘਰ ਨੂੰ, ਤੂੰ ਕੀ ਸਿਖਾਉਣੀ ਹੋ?
ਇੱਕ ਨੰਬਰ ਆ। ਆਹਾ ਹਾ, ਮਾਂ ਦਾ ਪੁੱਤ। ਪਾਲਿਆ ਓਏ, ਆਇਆ ਓਏ, ਬਣ ਗਿਆ ਕੰਮ। ਬੋਤਲ ਹੀ ਲਿਆ, ਬੋਤਲ ਉਧਾਰ ਕਰਿਆ 50 ਰੁਪਏ। ਪਲਟਾਉਣੀ ਕਹਿ ਦਿਨੋਂ ਕਿ ਦਿਨੀ ਪੀ ਗਏ।
ਕੀ ਦੱਸਦਾ ਹੁੰਦਾ ਯਾਰ?
ਉਹਨੂੰ ਅਗਲਾ ਬਾਈ ਮੈਨੂੰ ਕਹਿੰਦਾ, ਮੈਨੂੰ ਕੀ ਲੋੜ ਐ ਮੈਂ।
ਤੈਨੂੰ।
ਲਿਆ ਓਏ, ਨਾਲੇ ਬਾਟੀ ਤੋਂ ਲਿਆ ਓਏ। ਆਹ।
ਹਾਂ, ਪਿਓ ਤਾਂ ਕਮਲ ਹੈ, ਪਿਓ ਨੂੰ ਕਿਹੜਾ ਕੋਈ ਪਤਾ ਲੱਗਦਾ ਹੈ? ਮੈਨੂੰ ਚਾਰ ਦਿਓ, ਮੈਂ ਕਰ ਕਰ ਕੰਮ ਛੱਡਿਆ, ਮੈਨੂੰ ਪਹਿਲਾਂ ਹੀ ਪਤਾ ਏਡੀ ਏਡੀ ਕਾਹਲ ਸੀ, ਜੋੜੇ ਚੱਕ ਲਏ।
ਪਾਣੀ ਪਾ ਕੇ ਲਿਆ ਬਾਟੀ ਚ, ਧੋ ਲਿਆ ਬਾਟੀਆਂ ਕੀ ਹੋਰ ਲੈ, ਪਾ ਲਾ, ਪਾ ਲਾ, ਮੈਂ ਇੱਕ ਕੌਲੀ ਚ ਕਰ ਲਗਾ ਪਾਣੀ ਯਾਰ। ਕੰਜਰ ਦਾ ਪਤਾ ਵੀ ਨਹੀਂ ਪੀਣ ਦਾ। ਹਿਸਾਬ ਦਾ ਨਹੀਂ, ਮੁੜ ਕੇ ਘਰੇ ਤੇਰਾ ਪਿਓ ਸੁੰਘੀ ਜੋ ਮੇਰੇ ਦਾੜ੍ਹੀ ਪਟਵਾਏਗਾ, ਅਗਲਾ ਖੂਹੇ ਨੇ ਲਾਤਾ ਤੇ ਚੋ ਲੱਲ ਕਰੀ ਜਾਵੇਂ।
ਹਾਂ ਹਾਂ, ਪਿਓ ਤਾਂ ਕਮਲਾ ਹੈ, ਹਨੇਰੇ ਵੜਿਓ ਘਰੇ ਮੂੰਹ ਵਲੇਟ ਕੇ, ਪਿਓ ਨੂੰ ਕਿਹੜਾ ਪਤਾ ਲੱਗਦਾ ਹੈ? ਕੋਈ ਨਹੀਂ, ਮੈਂ ਆ ਗਿਆ।
ਡਾਟਾ ਇੰਨਾ ਕੋ ਲਿਆਉਣਾ ਯਾਰ।
ਇਹਦੀ ਜਾਨ ਨਿਕਲੀ ਪਈ ਐ।
ਕੱਲ੍ਹ ਤਾਂ ਸ਼ਰਾਬੀ ਹੋ ਗਈ ਸੀ। ਰਾਤ ਹੀ ਸ਼ਰਾਬੀ ਹੋ ਗਈ ਸੀ।
ਇਹ ਤਾਂ ਕਣਕ ਹੀ
ਹਾਂ, ਨਜ਼ਾਰਾ ਆ ਜਾਂਦਾ।
10 ਰੁਪਈਆਂ ਦੀਆਂ ਨਾਲ।
ਆਂਡਾ ਲੈਣਾ ਬਈ?
ਆ ਕੌਣ ਹੋ? ਤੇਰਾ ਪਿਓ ਆ ਗਿਆ।
ਨਾ ਨਾ, ਤੂੰ ਤਾਂ ਕਹਿੰਦਾ ਤੁਹਾਡੀ ਮੈਂ ਕਢਾ ਲਿਆ ਭੈਣ ਨੂੰ ਤੁਹਾਡੀ ਨੂੰ, ਤੂੰ ਤਾਂ ਕਹਿੰਦਾ ਸੀ ਪਾਲਾ ਖੜ ਜਾ ਮੇਰੇ ਆ ਸਾਲਿਆ ਮੇਰਿਆ। ਚਲੋ ਘਰੀ ਜਾਓ।
ਓਏ ਕਿਵੇਂ?
ਖੜ ਜਾ, ਖੜ।
ਹੋ ਜਾ, ਖੜਾ ਹੋ ਜਾ ਯਾਰ।
ਚਾਦਰ ਹਟ ਗਿਆ।
ਓਏ ਖੜ, ਓ ਬਾਲੀਆਂ ਪੈਣੀਆਂ ਤੁਹਾਡੇ ਘਰੇ। ਕੋਈ ਨਹੀਂ।
ਮੈਂ ਨਹੀਂ ਭਾਈ ਪਾਲਾ ਸੀ।
ਹਾਂ, ਘਰੀ ਜਾਉਂਗੇ। ਹਾਲ ਆ ਇਹਨਾਂ ਦੀ ਭੈਣ ਨੂੰ, ਮੈਨੂੰ ਪਤਾ ਹੈ। ਉਹ ਗਿਆ ਦਾਰੂ ਲੈਣ ਤੇ ਵੀ ਕੋ ਬਹਾਨੇ ਨਾਲ ਉਧਰ ਨੂੰ ਗਿਆ ਤੇ ਡੱਗੀ 'ਚ ਬੈਠ, ਮੈਨੂੰ ਪਤਾ ਹੈ ਦਾਰੂ ਪੀ ਕੇ ਆਉਣਗੇ ਇਹ ਘਰ ਨੂੰ। ਤੂੰ ਕੀ ਸਿਖਾਉਣੀ ਹੋ?